ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 22 ਜਨਵਰੀ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਪੰਜਾਬ ਦਾ ਮੌਸਮ ਤਕਰੀਬਨ ਸਾਫ਼ ਰਿਹਾ। ਸਵੇਰ ਵੇਲੇ ਹਲਕੀ ਜਿਹੀ ਧੁੰਦ ਜ਼ਰੂਰ ਦੇਖੀ ਗਈ, ਪਰ ਸੂਰਜ ਨਿਕਲਣ ਦੇ ਨਾਲ ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੋ ਗਿਆ ਤੇ ਸਾਰੇ ਖੇਤਰਾਂ ਦੇ ਵਿੱਚ ਧੁੱਪ ਨਿਕਲੀ ਹੋਈ ਸੀਗੀ। ਟੈਂਪਰੇਚਰ ਵੀ ਅੱਜ ਆਮ ਵਰਗਾ ਹੀ ਰਿਹਾ, 24-25 ਡਿਗਰੀ ਦੇ ਆਸ-ਪਾਸ ਦਿਨ ਦਾ ਟੈਂਪਰੇਚਰ ਵੱਧ ਤੋਂ ਵੱਧ ਰਿਹਾ। ਦੂਸਰੀ ਤਰਫ ਹਰਿਆਣੇ ਦੇ ਵਿੱਚ ਅੱਜ ਮੀਂਹਾਂ ਦੀ ਸੰਭਾਵਨਾ ਸੀਗੀ, ਉੱਥੇ ਮੌਸਮ ਉਸੇ ਤਰ੍ਹਾਂ ਹੀ ਹੋ ਚੁੱਕਾ ਹੈ। ਉਹਨਾਂ ਖੇਤਰਾਂ ਦੇ ਵਿੱਚ ਅੱਧੇ ਕੁ ਹਰਿਆਣੇ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਅੱਜ ਦਿਨ ਵੇਲੇ ਤੋਂ ਸ਼ੁਰੂ ਹੋਣਗੀਆਂ, ਜਿਹੜੀਆਂ ਕਿ ਕੱਲ੍ਹ ਸਵੇਰ ਵੇਲੇ ਤੱਕ ਜਾਰੀ ਰਹਿਣਗੀਆਂ। ਰਾਜਸਥਾਨ ਦੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪਵੇਗਾ। ਦਿੱਲੀ ਅਤੇ ਯੂਪੀ ਦੇ ਵਿੱਚ ਵੀ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਪੈ ਸਕਦੇ ਹਨ। ਪੰਜਾਬ ਉੱਪਰ ਬਹੁਤਾ ਪ੍ਰਭਾਵ ਨਹੀਂ ਪਵੇਗਾ, ਪਰ ਮਾਲਵੇ ਦੇ ਇਲਾਕੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਹਨ, ਉਹਨਾਂ ਦੇ ਵਿੱਚ ਹਲਕੀ ਬੱਦਲਵਾਈ ਅੱਜ ਸ਼ਾਮ ਵੇਲੇ ਬਣ ਸਕਦੀ ਹੈ ਅਤੇ ਕੱਲ੍ਹ ਸਵੇਰ ਤੱਕ ਉਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਣਮਿਣ ਹੋ ਜਾਵੇ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ। ਉਹ ਮਾਲਵੇ ਦੇ ਵੀ ਕੁਝ ਕੁ ਖੇਤਰ ਹੋ ਸਕਦੇ ਹਨ ਜਾਂ ਪੁਆਧ ਖੇਤਰ ਦੇ ਵਿੱਚ ਵੀ ਹਲਕੀ ਕਿਣਮਿਣ ਹੋ ਸਕਦੀ ਹੈ। ਬਾਕੀ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਉਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲਿਮਟਿਡ ਜਿਹਾ ਖੇਤਰਾਂ ਦੇ ਵਿੱਚ ਪਵੇਗਾ। ਸਵੇਰ ਵੇਲੇ ਬਾਕੀ ਖੇਤਰਾਂ ਦੇ ਵਿੱਚ ਹਲਕਾ ਜਿਹਾ ਕੋਹਰਾ ਕਿਤੇ ਕਿਤੇ ਜ਼ਰੂਰ ਦੇਖਣ ਨੂੰ ਤੁਹਾਨੂੰ ਮਿਲ ਸਕਦਾ ਹੈ।